ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਸਹਿਕਾਰੀ ਸਭਾ ਦੇ ਸੈਕਟਰੀ ਦੀ ਗ੍ਰਿਫਤਾਰੀ ਅਤੇ ਕੁੱਟਮਾਰ ਦੇ ਰੋਸ ਵਜੋਂ ਜ਼ਿਲ੍ਹਾ ਮਲੇਰਕੋਟਲਾ ਦੀਆਂ ਸਾਰੀਆਂ ਸਹਿਕਾਰੀ ਸਭਾਵਾਂ ਬੰਦ ਕੀਤੀਆਂ ਗਈਆਂ ਅਤੇ ਇਸ ਮਾਮਲੇ ਵਿੱਚ ਧੱਕੇਸ਼ਾਹੀ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਲਈ ਐਸਐਸਪੀ ਮਲੇਰਕੋਟਲਾ ਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰਨ ਲਈ ਕਿਹਾ। ਆਓ ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਆਪ ਹੀ ਸੁਣ ਸਕਦੇ ਹੋ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਹਾਂਜੀ, ਅੱਜ ਤੁਸੀਂ ਮਲੇਰਕੋਟਲੇ ਆਏ ਹੋ ਆਪਣੇ ਐਸਐਸਪੀ ਦਫ਼ਤਰ ਤੇ ਕੀ ਮੰਗ ਪੱਤਰ ਦਿੱਤਾ ਹੈ, ਇਹਦੇ ਕੀ ਵਿਸ਼ਵਾਸ ਹੋਇਆ?
ਅੱਜ ਜਿਹੜਾ ਜੀ ਅਸੀਂ ਜਥੇਬੰਦੀ ਵੱਲੋਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਤੇ ਇੱਕ ਸਾਡਾ ਸੈਕਟਰੀ ਸਾਹਿਬ ਪਿੰਡ ਭੂਰਨ ਦਾ, ਇਹਨਾਂ ਨੇ ਜਥੇਬੰਦੀ ਆੜ ਦੇ ਵਿੱਚ ਲੈ ਕੇ 22 ਤਰੀਕ ਦੀ ਰਾਤ ਨੂੰ ਉਹਨੂੰ ਕੁੱਟਮਾਰ ਕਰੀ, ਉਹਦੇ ਨਾਲ ਸੀਆਈ ਸਟਾਫ 'ਚ ਲੈ ਗਏ ਨੇ, ਦਿਖਾਇਆ ਗਿਆ ਸੰਦੌੜ ਥਾਣੇ 'ਚ। ਉਹ ਗੱਲ ਤੇ ਕਹਿੰਦੇ ਨੇ ਅਸੀਂ ਜਾਣਕਾਰੀ ਕਰਾਂਗੇ। ਆਹ ਸਾਨੂੰ ਇਹ ਭਰੋਸਾ ਦਵਾਇਆ ਥੋੜਾ ਬਹੁਤਾ, ਸਾਨੂੰ ਇਹ ਜਾਣੀ ਕੋਈ ਪੱਕਾ ਹੱਲ ਨਹੀਂ ਮਿਲਿਆ ਚੋਂ। ਜੇ ਤਾਂ ਉਹ ਸੱਦ ਕੇ ਸਾਡੇ ਮੂੰਹ ਤੇ ਕੋਈ ਗੱਲਬਾਤ ਤੋਰਦੇ, ਫਿਰ ਤਾਂ ਸਾਨੂੰ ਭਰੋਸਾ ਹੁੰਦਾ ਵੀ ਹਾਂ ਠੀਕ ਆ। ਜਾਣੀ ਨੰਬਰ ਲਾਤਾ, ਕੇਸ ਸ਼ੁਰੂ ਕਰਤਾ, ਆਨਲਾਈਨ ਕਹਿੰਦੇ ਚਾੜਤਾ, ਉਹਦੀ ਪੜਤਾਲ ਅਸੀਂ ਕਰ ਰਹੇ ਹਾਂ। ਫਿਰ ਅਸੀਂ ਅੱਗੇ ਹੁਣ ਮੀਟਿੰਗ ਕਰਦੇ ਹਾਂ, ਉਹ ਜੋ ਕੀ ਸਿੱਟਾ ਨਿਕਲਦਾ ਗਾ ਦੇਖਦੇ ਹਾਂ। ਸਾਰੇ ਜਥੇਬੰਦੀਆਂ ਵੀ ਆਈਆਂ ਨੇ ਦੂਜੀਆਂ, ਇਹਨੇ ਸੈਕਟਰੀ ਸਾਹਿਬ ਵੀ ਆਏ ਹੋਏ ਨੇ ਤੇ
ਜਿਹੜਾ ਸਮਾਨ ਕਹਿੰਦੇ ਲੈ ਗਿਆ, ਭੰਨ ਤੋੜ ਕੀਤੀ ਆ, ਮੋਬਾਈਲ ਲੈ ਗਿਆ, ਉਹਦੇ ਬਾਰੇ ਕੀ ਵਿਸ਼ਵਾਸ ਦਵਾਇਆ?
ਮੋਬਾਈਲ ਤਾਂ ਜੀ ਸਾਡੇ ਮਿਲ ਗਏ, ਇੱਕ ਰਹਿ ਗਿਆ, ਕੀ ਰਹਿ ਗਿਆ, ਡੀਵੀਆਰ ਰਹਿ ਗਿਆ ਇੱਕ।
ਹਾਂਜੀ।
ਉਹ ਰਹਿੰਦਾ ਜੀ, ਉਹ ਅਸੀਂ ਦਿੱਤਾ ਨਹੀਂ। ਅਸੀਂ ਇੱਧਰ ਬੈਠਦੇ ਮੈਡਮ ਨਾਲ ਗੱਲ ਕਰਦੇ, ਮੈਡਮ ਨਾਲ ਵੀ ਉਹਦੇ ਬਾਰੇ ਗੱਲ ਕਰਦੇ ਹਾਂ। ਅਸੀਂ ਦਿੰਦੇ ਹਾਂ ਲੈ ਕੇ ਕਿਹਦੇ ਲਈ ਕਿਹਦੇ ਨਾਲ ਨਹੀਂ, ਉਹ ਸਾਨੂੰ ਪਤਾ ਉੱਥੇ ਹੀ ਉਹਨਾਂ ਵੀ ਉਹਨੂੰ ਜੋ ਇਹਨਾਂ ਨੇ ਉਹ ਕਰਨੇ ਗਾਇਬ ਕਰਨਾ ਹੁੰਦਾ ਜਿਹੜਾ ਡਾਟਾ ਹੁੰਦਾਗਾ।
ਇਹਦਾ ਮਤਲਬ ਤੁਸੀਂ ਵੀ ਇਸ ਜਿਹੜਾ ਦਿੱਤਾ ਇਹ ਤੋਂ ਸੰਤੁਸ਼ਟ ਨਹੀਂ ਹੈ ਨਜ਼ਰ ਆ ਰਹੇ?
ਨਹੀਂ ਹੈ ਨਹੀਂ ਜੀ।
ਸੰਤੁਸ਼ਟ ਤਾਂ ਉਦੋਂ ਹੋਵਾਂਗੇ ਜਦੋਂ ਕਾਰਵਾਈ ਹੋਊ।
ਜਦੋਂ ਕਾਰਵਾਈ ਹੋਊ। ਬਾਕੀ ਤੁਸੀਂ ਦੱਸੋ।
ਚਲੋ ਫੋਟੋ।
ਕੋਈ ਉਹਨਾਂ ਸਪੈਸੀਫਿਕ ਸਮਾਂ ਨਹੀਂ ਦੱਸਿਆ, ਕੋਈ ਹੋਰ ਨਹੀਂ ਹੈਗਾ।
ਖੁੰਡਾ ਦਿੱਤਾ।
ਹਾਂ, ਉਹਦੇ ਅਸੀਂ ਉਹਨੂੰ ਦੇਖਦੇ ਹਾਂ ਜਥੇਬੰਦੀ ਆਪ ਕੀ ਹੈਗਾ।
ਚਲੋ ਰਾਏ ਕਰੋ ਆਪ।
ਹਾਂਜੀ।